ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, history, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਿਆਕਰਨ ਤੇ ਵਿਸ਼ਾ ਹੈ ਜੀ ਮੁਹਾਵਰੇਦਾਰ ਵਾਕਾਂਸ਼, ETT paper 1, ਖਾਸ ਤੌਰ ਤੇ 5994, ਮਾਸਟਰ ਕੈਡਰ, ਕਲਰਕ ਤੇ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਣ ਵਾਲੇ ਮਹੱਤਵਪੂਰਨ ਪ੍ਰਸ਼ਨਾਂ ਬਾਰੇ ਗੱਲਬਾਤ ਕਰਦੇ ਹਾਂ। ਦੋ, ਤਿੰਨ ਜਾਂ ਚਾਰ ਸ਼ਬਦਾਂ ਦੇ ਉਸ ਸਮੂਹ ਨੂੰ ਵਾਕਾਂਸ਼ ਕਿਹਾ ਜਾਂਦਾ ਹੈ ਜੋ ਕਿਸੇ ਵਾਕ ਦਾ ਭਾਗ ਜਾਂ ਅੰਸ਼ ਹੋਵੇ। ਵਾਕਾਂਸ਼, ਵਾਕ ਦਾ ਅੰਸ਼ ਜਾਂ ਭਾਗ। ਜਿਵੇਂ ਹਰੀ ਚੁੰਨੀ ਵਾਲੀ ਕੁੜੀ ਮੇਰੀ ਭੈਣ ਹੈ। ਹੁਣ ਇੱਥੇ ਵਾਕਾਂਸ਼ ਕੀ ਹੈ? ਹਰੀ ਚੁੰਨੀ ਵਾਲੀ। ਮੁਹਾਵਰੇਦਾਰ ਵਾਕਾਂਸ਼ ਉਹ ਹੁੰਦਾ ਹੈ ਜੋ ਮੁਹਾਵਰੇ ਵਾਂਗ ਸਥਾਪਿਤ ਤੇ ਪ੍ਰਚਲਿਤ ਹੋਵੇ, ਜਿਵੇਂ ਅੱਗ ਦੇ ਭਾਅ, ਬਗਲਾ ਭਗਤ, ਲਕੀਰ ਦਾ ਫਕੀਰ ਆਦਿ। ਇਹ ਮੁਹਾਵਰੇ ਦੇ ਵਾਂਗ ਪ੍ਰਚਲਿਤ ਨੇ, ਆਮ ਵਰਤੇ ਜਾਂਦੇ ਨੇ। ਜਿਵੇਂ ਆਪਾਂ ਕਹਿੰਦੇ ਹਾਂ ਚੀਜ਼ਾਂ ਅੱਗ ਦੇ ਭਾਅ ਵਿਕਦੀਆਂ ਹਨ, ਉਹ ਬਗਲਾ ਭਗਤ ਹੈ। ਮੁਹਾਵਰੇਦਾਰ ਵਾਕਾਂਸ਼ ਦਾ ਮੁਹਾਵਰੇ ਨਾਲੋਂ ਥੋੜ੍ਹਾ ਅੰਤਰ ਹੈ। ਮੁਹਾਵਰੇ ਦੇ ਅੰਤ ਵਿੱਚ ਨੰਨੇ ਕੰਨਾ, ਨੰਨੇ ਲਾਂ, ਨੰਨੇ ਬਿਹਾਰੀ, ਨਾਣੇ ਕੰਨਾ, ਨਾਣੇ ਲਾਂ, ਨਾਣੇ ਬਿਹਾਰੀ ਆਦਿ ਹੁੰਦੇ ਹਨ। ਜਿਵੇਂ ਉਂਗਲ ਕਰਨਾ, ਉਸਤਾਦੀ ਕਰਨਾ, 19-21 ਦਾ ਫਰਕ ਹੋਣਾ, ਈਦ ਦਾ ਚੰਨ ਹੋਣਾ। ਇਹਨਾਂ ਦੇ ਵਿੱਚ ਪਿੱਛੇ ਨੰਨੇ ਕੰਨਾ, ਨਾਣੇ ਕੰਨਾ ਆਉਂਦੇ ਹਨ। ਵਰਤੋਂ ਸਮੇਂ ਇਹਨਾਂ ਦੀ ਥਾਂ ਲਿੰਗ, ਵਚਨ ਤੇ ਕਾਰਕ ਅਨੁਸਾਰ ਕਿਰਿਆ ਲੱਗਦੀ ਹੈ। ਭਾਵ ਜਦੋਂ ਮੁਹਾਵਰੇ ਵਰਤਦੇ ਹਾਂ ਤਾਂ ਕਿਰਿਆ ਜਿਹੜੀ ਹੈ ਉਹ ਲਿੰਗ, ਵਚਨ ਤੇ ਕਾਰਕ ਦੇ ਅਨੁਸਾਰ ਲੱਗਦੀ ਹੈ। ਕਿਹਨਾਂ ਵਿੱਚ? ਮੁਹਾਵਰਿਆਂ ਦੇ ਵਿੱਚ। ਮੁਹਾਵਰੇਦਾਰ ਵਾਕਾਂਸ਼ ਦੇ ਅੰਤ ਵਿੱਚ ਅਜਿਹਾ ਕੋਈ ਸ਼ਬਦ ਜਾਂ ਕਿਰਿਆ ਨਹੀਂ ਹੁੰਦੀ। ਇਸ ਨੂੰ ਅਖਾਣ ਵਾਂਗ ਜਿਉਂ ਦਾ ਤਿਉਂ ਵਰਤਿਆ ਜਾਂਦਾ ਹੈ। ਅਖਾਣ ਅਟਲ ਸੱਚਾਈਆਂ। ਅਖਾਣਾਂ ਦੇ ਵਾਂਗ ਮੁਹਾਵਰੇਦਾਰ ਵਾਕਾਂਸ਼ ਜਿਹੜੇ ਨੇ, ਜਿਸ ਤਰ੍ਹਾਂ ਦੇ ਨੇ ਉਸ ਤਰ੍ਹਾਂ ਹੀ ਵਰਤੇ ਜਾਂਦੇ ਹਨ। ਇਹਨਾਂ ਵਿੱਚ ਲਿੰਗ, ਵਚਨ ਤੇ ਕਾਰਕ ਅਨੁਸਾਰ ਕਿਰਿਆ ਨਹੀਂ ਬਦਲਦੀ। ਮੁਹਾਵਰੇਦਾਰ ਵਾਕਾਂਸ਼ ਦਾ ਮੁਹਾਵਰੇ ਵਾਂਗ ਸ਼ਾਬਦਿਕ ਅਰਥ ਦੀ ਥਾਂ ਸੰਕੇਤਕ ਤੇ ਸੁਝਾਊ ਅਰਥ ਹੁੰਦਾ ਹੈ।
ਜਿਵੇਂ ਹੱਥਾਂ ਦੀ ਮੈਲ। ਹੱਥਾਂ ਦੀ ਮੈਲ ਤੋਂ ਭਾਵ ਹੈ ਸੱਚੀ ਸੁੱਚੀ ਕਮਾਈ। ਇੱਥੇ ਹੱਥਾਂ ਦੀ ਮੈਲ ਹੱਥਾਂ ਨੂੰ ਮਿੱਟੀ ਘੱਟਾ ਲੱਗਣ ਵਾਲੀ ਮੈਲ ਨਹੀਂ ਹੈ, ਸੰਕੇਤਕ ਅਰਥ ਹੈ। ਹੱਥਾਂ ਦੀ ਮੈਲ ਮਿਹਨਤ ਨਾ ਕੀਤੀ ਦਸਾਂ ਨੋਹਾਂ ਦੀ ਕਮਾਈ ਨੂੰ ਕਿਹਾ ਜਾਂਦਾ ਹੈ। ਸੋ ਮੁਹਾਵਰੇਦਾਰ ਵਾਕਾਂਸ਼ ਦਾ ਜਿਹੜਾ ਅਰਥ ਹੈ, ਸੰਕੇਤਕ ਤੇ ਸੁਝਾਊ ਹੁੰਦਾ ਹੈ। ਰਚਨਾ ਅਨੁਸਾਰ ਮੁਹਾਵਰੇਦਾਰ ਵਾਕਾਂਸ਼ ਦੋ ਤਰ੍ਹਾਂ ਦੇ ਹੁੰਦੇ ਹਨ। ਕੁਐਸਚਨ ਆ ਸਕਦਾ ਹੈ ਕਿ ਮੁਹਾਵਰੇਦਾਰ ਵਾਕਾਂਸ਼ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਹੁੰਦੇ ਨੇ। ਕਿਹੜੇ ਨੇ? ਇੱਕ ਉਹ ਜਿਨ੍ਹਾਂ ਵਿੱਚ ਦਾ, ਦੇ, ਦੀ ਆਦਿ ਸੰਬੰਧਕ ਹੁੰਦੇ ਹਨ, ਜਿਵੇਂ ਸਿਆਪੇ ਦੀ ਨੈਣ, ਭੂੰਡਾਂ ਦੀ ਖੱਖਰ। ਵਾਕਾਂਸ਼, ਮੁਹਾਵਰੇਦਾਰ ਵਾਕਾਂਸ਼ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਮੁਹਾਵਰੇਦਾਰ ਵਾਕਾਂਸ਼ ਵਿੱਚ ਸੰਬੰਧਕ ਲੱਗਦੇ ਨੇ ਦਾ, ਦੇ, ਦੀ, ਜਿਵੇਂ ਸਿਆਪੇ ਦੀ ਨੈਣ, ਹਨਾ, ਇਹਦੇ 'ਚ ਦੀ ਜਿਹੜਾ ਹੈ ਉਹ ਸੰਬੰਧਕ ਵਰਤਿਆ ਗਿਆ ਹੈ। ਦੂਜੇ ਉਹ ਜੋ ਸਮਾਸੀ ਵਿਧੀ ਨਾਲ ਬਣਦੇ ਹਨ, ਜਿਵੇਂ ਕਿਤਾਬੀ ਕੀੜਾ, ਫਸਲੀ ਬਟੇਰਾ ਆਦਿ। ਦੋ ਸ਼ਬਦ ਜਦੋਂ ਜੁੜਦੇ ਨੇ ਤੇ ਉਹਨਾਂ 'ਚ ਜਿਹੜਾ ਹੈ ਸਮਾਸੀ ਸ਼ਬਦ ਬਣ ਜਾਂਦੇ ਨੇ। ਉਹਨਾਂ 'ਚ ਕੀ ਲੱਗੀ ਹੁੰਦੀ ਹੈ? ਜੋੜਨੀ ਲਗਾਈ ਜਾਂਦੀ ਹੈ, ਤਾਂ ਉਹ ਜਿਹੜੀ ਹੈ ਸਮਾਸੀ ਸ਼ਬਦ ਬਣ ਜਾਂਦੇ ਹਨ। ਤਾਂ ਸਮਾਸੀ ਵਿਧੀ ਅਨੁਸਾਰ ਦੂਜੇ ਬਣਦੇ ਨੇ, ਜਿਵੇਂ ਕਿਤਾਬੀ ਕੀੜਾ, ਕਿਤਾਬ ਇੱਕ ਹੈ, ਕੀੜਾ ਇੱਕ ਹੈ, ਦੋਨਾਂ ਨੂੰ ਮਿਲਾ ਕੇ ਕਿਤਾਬੀ ਕੀੜਾ ਬਣ ਜਾਂਦਾ ਹੈ। ਮੁਹਾਵਰੇਦਾਰ ਵਾਕਾਂਸ਼ ਵਿੱਚ ਤਬਦੀਲੀ ਵਧੇਰੇ ਤੇਜ਼ੀ ਨਾਲ ਹੁੰਦੀ ਹੈ। ਅਖਾਣ ਤੇ ਮੁਹਾਵਰੇ ਜਿਹੜੇ ਨੇ ਉਹ ਬਹੁਤ ਘੱਟ ਬਦਲੇ ਜਾਂਦੇ ਨੇ, ਉਹਨਾਂ 'ਚ ਤਬਦੀਲੀ ਬਹੁਤ ਘੱਟ, ਨਾ ਦੇ ਬਰਾਬਰ ਹੈ, ਲੇਕਿਨ ਮੁਹਾਵਰੇਦਾਰ ਵਾਕਾਂਸ਼ਾਂ 'ਚ ਤਬਦੀਲੀ ਤੇਜ਼ੀ ਨਾਲ ਹੁੰਦੀ ਹੈ। ਕਈ ਵਾਰ ਮੁਹਾਵਰੇਦਾਰ ਵਾਕਾਂਸ਼ ਕਿਸੇ ਮੁਹਾਵਰੇ ਜਾਂ ਅਖਾਣ ਦਾ ਹਿੱਸਾ, ਅੰਸ਼ ਜਾਂ ਭਾਗ ਹੁੰਦੇ ਹਨ। ਜਿਵੇਂ ਮੁਹਾਵਰਾ ਹੈ ਅੱਗ ਦੇ ਭਾਅ ਹੋਣਾ, ਆਟੇ ਵਿੱਚ ਲੂਣ ਹੋਣਾ, ਇਹ ਮੁਹਾਵਰੇ ਨੇ ਤੇ ਇਹਨਾਂ ਵਿੱਚ ਵਾਕਾਂਸ਼ ਕੀ ਹੈ? ਆਟੇ ਦੇ ਭਾਅ ਤੇ, ਸੌਰੀ, ਅੱਗ ਦੇ ਭਾਅ ਤੇ ਆਟੇ ਵਿੱਚ ਲੂਣ। ਅੱਗ ਦੇ ਭਾਅ ਹੋਣਾ ਵਿੱਚ ਅੱਗ ਦੇ ਭਾਅ ਜਿਹੜਾ ਹੈ ਉਹ ਮੁਹਾਵਰੇਦਾਰ ਵਾਕਾਂਸ਼ ਹੈ। ਇਸੇ ਤਰ੍ਹਾਂ ਆਟੇ ਵਿੱਚ ਲੂਣ ਹੋਣਾ ਤੇ ਆਟੇ ਵਿੱਚ ਲੂਣ, ਇਹ ਮੁਹਾਵਰੇਦਾਰ ਵਾਕਾਂਸ਼ ਹੈ। ਈਦ ਦਾ ਚੰਨ ਹੋਣਾ ਜਾਂ ਈਦ ਦਾ ਚੰਨ। ਕੁਛ ਉਦਾਹਰਨਾਂ ਕਰਦੇ ਹਾਂ ਮੁਹਾਵਰੇਦਾਰ ਵਾਕਾਂਸ਼ਾਂ ਦੀਆਂ, ਜਿਵੇਂ ਓੜ ਪੋੜ। ਇਸ ਦਾ ਮਤਲਬ ਕੀ ਹੁੰਦਾ ਹੈ ਜੀ? ਘਰੇਲੂ ਇਲਾਜ ਕਰਨਾ, ਕਿ ਸਾਨੂੰ ਓੜ ਪੋੜ ਨਹੀਂ ਕਰਨਾ ਚਾਹੀਦਾ। ਸਿਆਪੇ ਦੀ ਨੈਣ, ਲੜਾਈ ਦਾ ਮੁੱਢ, ਸਿਰ ਮੱਥੇ ਤੇ ਸਤਿਕਾਰ ਨਾਲ ਪ੍ਰਵਾਨ ਕਰਨਾ। ਹੱਡੀਆਂ ਦੀ ਮੁੱਠ, ਬਹੁਤ ਕਮਜ਼ੋਰ। ਹੱਥਾਂ ਦਾ ਸੁੱਚਾ, ਇਮਾਨਦਾਰ ਆਦਮੀ। ਹੱਡੀਆਂ ਦੀ ਮੁੱਠ, ਆਪਾਂ ਕਹਿੰਦੇ ਹਾਂ ਕਿ ਉਹ ਤਾਂ ਹੱਡੀਆਂ ਦੀ ਮੁੱਠ ਹੋ ਗਿਆ ਹੈ। ਹਿੱਕ ਦਾ ਧੱਕਾ, ਜ਼ੋਰਾਵਰੀ। ਕਿਤਾਬੀ ਕੀੜਾ, ਹਰ ਵੇਲੇ ਪੜ੍ਹਦੇ ਰਹਿਣ ਵਾਲਾ। ਕਲਮ ਦਾ ਧਨੀ, ਨਿਪੁੰਨ ਲਿਖਾਰੀ। ਜਿਵੇਂ ਆਪਾਂ ਕਹਿੰਦੇ ਹਾਂ ਭਾਈ ਵੀਰ ਸਿੰਘ ਕਲਮ ਦੇ ਧਨੀ ਸਨ, ਭਾਵ ਉਹ ਨਿਪੁੰਨ ਲਿਖਾਰੀ ਸਨ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮੁਹਾਵਰੇਦਾਰ ਵਾਕਾਂਸ਼ ਕੀ ਹੁੰਦੇ ਹਨ, ਉਸ ਬਾਰੇ ਦੱਸਿਆ। ਮੁਹਾਵਰੇਦਾਰ ਵਾਕਾਂਸ਼ਾਂ ਤੋਂ ਪਹਿਲਾਂ ਵਾਕਾਂਸ਼ ਦੱਸਿਆ ਕਿ ਕਿਸੇ ਵਾਕ ਦਾ ਅੰਸ਼ ਜਾਂ ਹਿੱਸਾ ਵਾਕਾਂਸ਼ ਹੁੰਦਾ ਹੈ। ਤਾਂ ਮੁਹਾਵਰੇਦਾਰ ਵਾਕਾਂਸ਼ ਜਿਹੜੇ ਨੇ, ਕਈ ਵਾਰੀ ਕੁਐਸਚਨ ਆ ਜਾਂਦਾ ਹੈ ਕਿ ਇਹ ਅਖਾਣ ਹੈ, ਮੁਹਾਵਰਾ ਹੈ ਜਾਂ ਮੁਹਾਵਰੇਦਾਰ ਵਾਕਾਂਸ਼ ਹੈ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਜਨਰਲ ਨੌਲੇਜ, ਕਰੰਟ ਅਫੇਅਰ ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।